ਪੈਸਾ ਦਿਮਾਗ ਨਾਲ ਬਣਦਾ, ਮਿਹਨਤ ਨਾਲ ਨਹੀਂ। ਕਦੇ ਸੋਚਿਆ ਤੁਹਾਡੇ ਆਲੇ ਦੁਆਲੇ ਬਹੁਤ ਸਾਰੇ ਲੋਕ ਬਹੁਤ ਸਖਤ ਮਿਹਨਤ ਕਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ? ਦਿਹਾੜੀਦਾਰ, ਦਫ਼ਤਰ ਦੇ ਵਿੱਚ ਕੰਮ ਕਰਨ ਵਾਲੇ, ਹਰ ਕੋਈ ਆਪਣੇ ਕੰਮ ਦੇ ਵਿੱਚ ਪੂਰੀ ਜਾਨ ਲਾ ਦਿੰਦਾ, ਪਰ ਫਿਰ ਵੀ ਉਹ ਬਸ ਰੋਜੀ ਰੋਟੀ ਹੀ ਕਮਾ ਪਾਉਂਦੇ ਨੇ। ਦੂਜੇ ਪਾਸੇ ਕੁਝ ਅਜਿਹੇ ਲੋਕ ਵੀ ਨੇ ਜੋ ਸ਼ਾਇਦ ਘੱਟ ਮਿਹਨਤ ਕਰਦੇ ਨੇ, ਪਰ ਉਹਨਾਂ ਕੋਲ ਪੈਸਾ ਤੇ ਸ਼ੋਹਰਤ ਦੋਵੇਂ ਨੇ। ਕੀ ਇਸ ਪਿੱਛੇ ਕੋਈ ਰਾਜ ਆ? ਕੀ ਇਹ ਸਿਰਫ ਕਿਸਮਤ ਦਾ ਖੇਡ ਹੈ? ਅੱਜ ਇਸੇ ਸਵਾਲ ਦਾ ਜਵਾਬ ਦੇਣ ਜਾ ਰਿਹਾ। ਇਹ ਵੀਡੀਓ ਤੁਹਾਡੇ ਉਸ ਯਕੀਨ ਨੂੰ ਹਿਲਾ ਕੇ ਰੱਖ ਦੇਊਗੀ ਕਿ ਸਿਰਫ ਮਿਹਨਤ ਕਰਨ ਦੇ ਨਾਲ ਪੈਸਾ ਆਉਂਦਾ ਏ। ਅਸਲ ਦੇ ਵਿੱਚ ਅਮੀਰ ਬਣਨ ਦਾ ਰਾਸਤਾ ਤੁਹਾਡੀ ਮਿਹਨਤ ਤੋਂ ਨਹੀਂ, ਬਲਕਿ ਤੁਹਾਡੇ ਦਿਮਾਗ ਤੋਂ ਸ਼ੁਰੂ ਹੁੰਦਾ ਏ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਅਜਿਹੇ ਲੋਕਾਂ ਦੀਆਂ ਕਹਾਣੀਆਂ ਵੀ ਦੱਸਾਂਗਾ ਜਿਨ੍ਹਾਂ ਨੇ ਸਖਤ ਮਿਹਨਤ ਦੀ ਬਜਾਏ ਸਹੀ ਸਮੇਂ ਅਤੇ ਸਹੀ ਸੋਚ ਨਾਲ ਪੈਸਾ ਕਮਾਇਆ। ਇਹ ਗੱਲ ਸੁਣਨ ਦੇ ਵਿੱਚ ਅਜੀਬ ਲੱਗ ਸਕਦੀ ਆ, ਪਰ ਇਹ ਸੱਚ ਆ। ਜੇ ਤੁਸੀਂ ਇਹ ਸਮਝਣਾ ਚਾਹੁੰਦੇ ਕਿ ਅਸਲ ਅਮੀਰ ਕਿਵੇਂ ਬਣਿਆ ਜਾਂਦਾ, ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਦੇਖੋ, ਜਦੋਂ ਅਸੀਂ ਮਿਹਨਤ ਦੀ ਗੱਲ ਕਰਦੇ ਹਾਂ ਤਾਂ ਸਾਡੇ ਦਿਮਾਗ ਦੇ ਵਿੱਚ ਇੱਕ ਤਸਵੀਰ ਬਣਦੀ ਆ। ਇੱਕ ਕਿਸਾਨ ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਖੇਤਾਂ ਦੇ ਵਿੱਚ ਹਲ ਚਲਾਉਂਦਾ, ਇੱਕ ਮਜ਼ਦੂਰ ਜੋ ਇੱਟਾਂ ਢੋਂਦਾ, ਜਾਂ ਇੱਕ ਮੁਲਾਜ਼ਮ ਜੋ 9 ਤੋਂ 5 ਦੀ ਨੌਕਰੀ ਦੇ ਵਿੱਚ ਆਪਣਾ ਸਾਰਾ ਦਿਨ ਗੁਜ਼ਾਰ ਦਿੰਦਾ। ਇਹ ਸਖਤ ਮਿਹਨਤ ਆ ਅਤੇ ਇਹ ਬਹੁਤ ਜ਼ਰੂਰੀ ਵੀ ਆ। ਮਿਹਨਤ ਦਾ ਨਤੀਜਾ ਹਮੇਸ਼ਾ ਇੱਕੋ ਜਿਹਾ ਰਹਿੰਦਾ, ਜਿਵੇਂ ਕਿ ਇੱਕ ਦਿਨ ਦੀ ਮਿਹਨਤ, ਇੱਕ ਦਿਨ ਦੀ ਕਮਾਈ। ਜੇ ਤੁਸੀਂ ਛੁੱਟੀ ਲੈਂਦੇ ਹੋ ਤਾਂ ਤੁਹਾਡੀ ਕਮਾਈ ਰੁਕ ਜਾਂਦੀ ਹੈ। ਇਹ ਹੈ ਸਮੇਂ ਨਾਲ ਪੈਸੇ ਦਾ ਸਿੱਧਾ ਸੰਬੰਧ। ਪਰ ਇੱਥੇ ਇੱਕ ਬਹੁਤ ਹੀ ਮਸ਼ਹੂਰ ਕਥਨ ਯਾਦ ਰੱਖਣਾ ਜ਼ਰੂਰੀ ਹੈ: ਸਖਤ ਮਿਹਨਤ ਤੁਹਾਨੂੰ ਰੋਟੀ ਦੇ ਸਕਦੀ ਆ, ਪਰ ਅਮੀਰੀ ਨਹੀਂ। ਕਿਉਂ? ਕਿਉਂਕਿ ਸਮੱਸਿਆ ਸਿਰਫ ਮਿਹਨਤ ਕਰਨ ਦੇ ਵਿੱਚ ਨਹੀਂ, ਬਲਕਿ ਇਹ ਆ ਕਿ ਤੁਸੀਂ ਕਿਸ ਤਰ੍ਹਾਂ ਮਿਹਨਤ ਕਰ ਰਹੇ ਹੋ। ਕੀ ਤੁਸੀਂ ਅਜਿਹੀ ਮਿਹਨਤ ਕਰ ਰਹੇ ਹੋ ਜੋ ਤੁਹਾਡੇ ਸਮੇਂ ਦੇ ਨਾਲ ਬੰਨੀ ਹੋਈ ਆ, ਜਾਂ ਤੁਸੀਂ ਅਜਿਹੀ ਮਿਹਨਤ ਕਰ ਰਹੇ ਹੋ ਜੋ ਤੁਹਾਡੇ ਬਿਨਾਂ ਵੀ ਪੈਸਾ ਬਣਾਉਂਦੀ ਰਹੇ? ਹੁਣ ਗੱਲ ਕਰਦੇ ਹਾਂ ਦੂਜੇ ਪਾਸੇ ਦੀ, ਦਿਮਾਗ ਨਾਲ ਕੀਤੇ ਕੰਮ ਦੀ। ਇਹ ਉਹ ਕੰਮ ਨਹੀਂ ਜਿੱਥੇ ਸਿਰਫ ਸਰੀਰਕ ਤਾਕਤ ਦੀ ਵਰਤੋਂ ਹੁੰਦੀ ਹੈ, ਬਲਕਿ ਇਹ ਸਮੱਸਿਆਵਾਂ ਨੂੰ ਹੱਲ ਕਰਨਾ, ਸਿਸਟਮ ਬਣਾਉਣਾ ਅਤੇ ਨਵੇਂ ਆਈਡੀਆਜ਼ ਪੈਦਾ ਕਰਨਾ। ਸੋਚੋ ਕਿਸੇ ਅਜਿਹੇ ਵਿਅਕਤੀ ਬਾਰੇ ਜਿਸ ਨੇ ਇੱਕ ਵਾਰ ਸਿਸਟਮ ਬਣਾਇਆ ਅਤੇ ਹੁਣ ਉਹ ਸਿਸਟਮ ਉਸ ਲਈ ਪੈਸਾ ਕਮਾ ਰਿਹਾ। ਉਦਾਹਰਨ, ਇੱਕ ਫੈਕਟਰੀ ਦਾ ਮਾਲਕ। ਕੀ ਉਹ ਖੁਦ ਹਰ ਚੀਜ਼ ਬਣਾਉਂਦਾ? ਨਹੀਂ, ਉਹ ਸਿਰਫ ਇੱਕ ਵਾਰ ਅਜਿਹਾ ਸਿਸਟਮ ਬਣਾਉਂਦਾ ਜਿੱਥੇ ਕਾਮੇ ਕੰਮ ਕਰਦੇ ਨੇ ਅਤੇ ਮਸ਼ੀਨਾਂ ਚੱਲਦੀਆਂ ਨੇ। ਇੱਕ ਵਾਰ ਸਿਸਟਮ ਸਹੀ ਚੱਲ ਪਿਆ ਤਾਂ ਉਸ ਨੂੰ ਖੁਦ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਦੂਜੀ ਉਦਾਹਰਨ, ਇੱਕ ਸੌਫਟਵੇਅਰ ਡਿਵੈਲਪਰ। ਉਹ ਇੱਕ ਐਪ ਬਣਾਉਣ ਤੇ ਮਹੀਨਿਆਂ ਤੱਕ ਦਿਮਾਗ ਲਾਉਂਦਾ। ਜਦੋਂ ਐਪ ਤਿਆਰ ਹੋ ਜਾਂਦੀ ਆ ਤਾਂ ਉਹ ਲੱਖਾਂ ਲੋਕਾਂ ਨੂੰ ਵੇਚੀ ਜਾ ਸਕਦੀ ਆ। ਇਹ ਸਿਰਫ ਇੱਕ ਵਾਰ ਦੀ ਮਿਹਨਤ ਆ ਜਿਸ ਦਾ ਫਲ ਉਹ ਬਾਰ-ਬਾਰ ਲੈਂਦਾ ਏ। ਦਿਮਾਗ ਨਾਲ ਕੀਤਾ ਕੰਮ ਤੁਹਾਡੇ ਸਮੇਂ ਨੂੰ ਪੈਸੇ ਨਾਲੋਂ ਵੱਖ ਕਰ ਦਿੰਦਾ। ਤੁਸੀਂ ਇੱਕ ਵਾਰ ਦਿਮਾਗ ਲਗਾ ਕੇ ਅਜਿਹੀ ਚੀਜ਼ ਬਣਾਉਂਦੇ ਹੋ ਜੋ ਤੁਹਾਡੇ ਬਿਨਾਂ ਵੀ ਕੰਮ ਕਰਦੀ ਆ। ਇੱਕ ਮਹਾਨ ਕਥਨ ਜੋ ਇਹਨਾਂ ਦੋਵਾਂ ਵਿਚਾਲੇ ਫਰਕ ਨੂੰ ਸਮਝਾਉਂਦਾ ਏ: ਅਮੀਰ ਲੋਕ ਸਮਾਂ ਖਰੀਦਦੇ ਨੇ, ਜਦੋਂ ਕਿ ਗਰੀਬ ਲੋਕ ਸਮੇਂ ਨੂੰ ਵੇਚਦੇ ਨੇ। ਜਦੋਂ ਤੁਸੀਂ ਦਿਮਾਗ ਨਾਲ ਕੰਮ ਕਰਦੇ ਹੋ ਤਾਂ ਤੁਸੀਂ ਦੂਜਿਆਂ ਦਾ ਸਮਾਂ ਖਰੀਦ ਰਹੇ ਹੁੰਦੇ ਹੋ, ਉਹਨਾਂ ਦੇ ਸਮੇਂ ਅਤੇ ਉਹਨਾਂ ਦੀ ਮਿਹਨਤ ਦੀ ਵਰਤੋਂ ਕਰਕੇ ਆਪਣੀ ਅਮੀਰੀ ਨੂੰ ਵਧਾ ਰਹੇ ਹੁੰਦੇ ਹੋ। ਇਹੀ ਅਮੀਰੀ ਦਾ ਅਸਲੀ ਰਾਜ ਆ। ਹੁਣ ਗੱਲ ਕਰਦੇ ਹਾਂ ਕੁਝ ਅਜਿਹੇ ਲੋਕਾਂ ਦੀ ਜਿਨ੍ਹਾਂ ਦੀ ਕਹਾਣੀ ਸਾਡੇ ਸਾਰਿਆਂ ਲਈ ਇੱਕ ਖੁੱਲ੍ਹੀ ਕਿਤਾਬ ਆ। ਇਹ ਲੋਕ ਦਿਮਾਗ ਨਾਲ ਪੈਸਾ ਬਣਾਉਣ ਦੇ ਸਭ ਤੋਂ ਵੱਡੇ ਉਦਾਹਰਨ ਨੇ। ਨੰਬਰ ਪਹਿਲਾ, ਸਟੀਵ ਜੌਬਸ। ਸਟੀਵ ਜੌਬਸ ਨੇ ਖੁਦ ਨਾ ਕੋਈ ਚਿੱਪ ਬਣਾਈ, ਨਾ ਕੋਈ ਸਰਕਿਟ ਬਣਾਇਆ। ਉਹ ਕੋਈ ਹਾਰਡਵੇਅਰ ਇੰਜੀਨੀਅਰ ਵੀ ਨਹੀਂ ਸੀ ਜੋ ਸਾਰਾ ਦਿਨ ਕੰਪਿਊਟਰ ਦੇ ਪੁਰਜੇ ਜੋੜਦਾ ਰਹਿੰਦਾ। ਉਹ ਇੱਕ ਵਿਜ਼ਨਰੀ ਸਨ। ਉਹਨਾਂ ਨੇ ਇਹ ਸੋਚਿਆ ਕਿ ਕੰਪਿਊਟਰ ਸਿਰਫ ਵਿਗਿਆਨੀਆਂ ਲਈ ਨਹੀਂ, ਬਲਕਿ ਆਮ ਲੋਕਾਂ ਲਈ ਵੀ ਹੋਣਾ ਚਾਹੀਦਾ।
ਉਹਨਾਂ ਨੇ ਦਿਮਾਗ ਲਾ ਕੇ ਇਹ ਸਮਝਿਆ ਕਿ ਲੋਕਾਂ ਨੂੰ ਇੱਕ ਅਜਿਹਾ ਡਿਜ਼ਾਈਨ ਚਾਹੀਦਾ ਜੋ ਸੁੰਦਰ ਵੀ ਹੋਵੇ, ਵਰਤਣ ਦੇ ਵਿੱਚ ਵੀ ਆਸਾਨ ਹੋਵੇ ਅਤੇ ਉਹਨਾਂ ਦੀ ਜ਼ਿੰਦਗੀ ਨੂੰ ਵੀ ਬਿਹਤਰ ਬਣਾਵੇ। ਉਹਨਾਂ ਨੇ ਆਪਣੇ ਦਿਮਾਗ ਨੂੰ ਵਰਤ ਕੇ ਦੁਨੀਆ ਦੇ ਸਭ ਤੋਂ ਵਧੀਆ ਇੰਜੀਨੀਅਰਾਂ ਨੂੰ ਇਕੱਠਾ ਕੀਤਾ। ਉਹਨਾਂ ਨੇ ਮਿਹਨਤ ਕੀਤੀ, ਪਰ ਸਟੀਵ ਜੌਬ ਨੇ ਉਹਨਾਂ ਦੀ ਮਿਹਨਤ ਨੂੰ ਇੱਕ ਦਿਸ਼ਾ ਦਿੱਤੀ। ਅੱਜ ਐਪਲ ਦੁਨੀਆ ਦੀ ਸਭ ਤੋਂ ਵੱਡੀਆਂ ਕੰਪਨੀਆਂ ਦੇ ਵਿੱਚੋਂ ਇੱਕ ਆ, ਕਿਉਂਕਿ ਇੱਕ ਵਿਅਕਤੀ ਨੇ ਮਿਹਨਤ ਨਹੀਂ, ਸਗੋਂ ਸਹੀ ਸੋਚ ਅਤੇ ਵਿਜ਼ਨ ਦੀ ਵਰਤੋਂ ਕੀਤੀ। ਨੰਬਰ ਦੂਜਾ, ਰੇਮੰਡ ਰੌਕ। ਰੇਮੰਡ ਕ੍ਰੋਕ ਕੋਈ ਮਹਾਨ ਸ਼ੈਫ ਨਹੀਂ ਸੀ ਜਿਸ ਨੇ ਖੁਦ ਬਹੁਤ ਸਾਰੇ ਬਰਗਰ ਬਣਾਏ ਹੋਣ। ਜਦੋਂ ਉਹ ਮੈਕਡੋਨਲਡ ਨਾਲ ਜੁੜਿਆ ਤਾਂ ਉਸਨੇ ਇਹ ਨਹੀਂ ਸੋਚਿਆ ਕਿ ਉਹ ਬਹੁਤ ਵਧੀਆ ਬਰਗਰ ਕਿਵੇਂ ਬਣਾਵੇ, ਬਲਕਿ ਇਹ ਸੋਚਿਆ ਕਿ ਕਿਵੇਂ ਇੱਕ ਛੋਟੇ ਜਿਹੇ ਸਟਾਲ ਨੂੰ ਇੱਕ ਵੱਡਾ ਬਿਜ਼ਨਸ ਐਮਪਾਇਰ ਬਣਾਇਆ ਜਾ ਸਕਦਾ। ਉਸਨੇ ਦਿਮਾਗ ਲਾ ਕੇ ਬਰਗਰ ਵੇਚਣ ਦੀ ਬਜਾਏ ਇੱਕ ਅਜਿਹਾ ਸਿਸਟਮ ਵੇਚਣਾ ਸ਼ੁਰੂ ਕੀਤਾ ਜਿਸ ਨਾਲ ਕੋਈ ਵੀ ਵਿਅਕਤੀ ਮੈਕਡੋਨਲਡ ਖੋਲ੍ਹ ਸਕਦਾ ਸੀ। ਇਸ ਸਿਸਟਮ ਦੇ ਵਿੱਚ ਇੱਕੋ ਜਿਹਾ ਖਾਣਾ ਬਣਾਉਣ ਦਾ ਤਰੀਕਾ, ਇੱਕੋ ਜਿਹਾ ਸਟੋਰ ਡਿਜ਼ਾਈਨ ਅਤੇ ਕੰਮ ਕਰਨ ਦਾ ਇੱਕੋ ਜਿਹਾ ਢੰਗ ਸ਼ਾਮਲ ਸੀ। ਇਸ ਤਰ੍ਹਾਂ ਜਿੱਥੇ ਬਾਕੀ ਲੋਕ ਖੁਦ ਬਰਗਰ ਬਣਾਉਣ ਦੀ ਮਿਹਨਤ ਕਰ ਰਹੇ ਸੀ, ਉੱਥੇ ਰੇਮੰਡ ਕ੍ਰੋਕ ਨੇ ਇੱਕ ਅਜਿਹਾ ਦਿਮਾਗੀ ਸਿਸਟਮ ਬਣਾਇਆ ਜੋ ਦੂਜੇ ਲੋਕਾਂ ਦੀ ਮਿਹਨਤ ਦੀ ਵਰਤੋਂ ਕਰਕੇ ਉਸ ਨੂੰ ਅਮੀਰ ਬਣਾ ਰਿਹਾ ਸੀ। ਇਹੀ ਕਾਰਨ ਆ ਕਿ ਮੈਕਡੋਨਲਡ ਅੱਜ ਦੁਨੀਆ ਦੀ ਸਭ ਤੋਂ ਵੱਡੀ ਫਾਸਟ ਫੂਡ ਚੇਨ ਆ। ਨੰਬਰ 3, ਇਲੋਨ ਮਸਕ। ਇਲੋਨ ਮਸਕ ਦੀ ਕਹਾਣੀ ਤਾਂ ਅੱਜ ਦੇ ਸਮੇਂ ਦਾ ਸਭ ਤੋਂ ਵੱਡਾ ਸਬੂਤ ਆ। ਉਹ ਖੁਦ ਰਾਕੇਟ ਨਹੀਂ ਚਲਾਉਂਦਾ, ਨਾ ਹੀ ਟੈਸਲਾ ਦੀ ਹਰ ਕਾਰ ਉਹ ਖੁਦ ਡਿਜ਼ਾਈਨ ਕਰਦਾ। ਉਸ ਦਾ ਕੰਮ ਵੱਡੀਆਂ-ਵੱਡੀਆਂ ਸਮੱਸਿਆਵਾਂ ਨੂੰ ਲੱਭਣਾ ਜਿਨ੍ਹਾਂ ਬਾਰੇ ਕੋਈ ਨਹੀਂ ਸੋਚਦਾ ਅਤੇ ਉਹਨਾਂ ਲਈ ਸਭ ਤੋਂ ਵਧੀਆ ਹੱਲ ਲੱਭਣਾ। ਉਸਨੇ ਸੋਚਿਆ ਕਿ ਮਨੁੱਖ ਨੂੰ ਮੰਗਲ ਗ੍ਰਹਿ ਤੇ ਜਾਣਾ ਚਾਹੀਦਾ। ਉਸਨੇ ਸੋਚਿਆ ਕਿ ਦੁਨੀਆ ਨੂੰ ਬਿਜਲੀ ਨਾਲ ਚੱਲਣ ਵਾਲੀਆਂ ਕਾਰਾਂ ਦੀ ਜ਼ਰੂਰਤ ਆ। ਇਹ ਸਿਰਫ ਸਖਤ ਮਿਹਨਤ ਨਹੀਂ ਸੀ, ਇਹ ਸੀ ਇੱਕ ਡੂੰਘੀ ਸੋਚ ਕਿ ਭਵਿੱਖ ਕਿੱਥੇ ਜਾ ਰਿਹਾ। ਇਲੋਨ ਮਸਕ ਆਪਣੀ ਕਮਾਈ ਦਾ ਵੱਡਾ ਹਿੱਸਾ ਸਿਰਫ ਸੋਚਣ ਅਤੇ ਨਵੇਂ ਆਈਡੀਆਜ਼ ਤੇ ਲਗਾਉਂਦਾ, ਜੋ ਬਾਅਦ ਦੇ ਵਿੱਚ ਉਸ ਨੂੰ ਬਹੁਤ ਵੱਡਾ ਪੈਸਾ ਕਮਾ ਕੇ ਦਿੰਦੇ ਨੇ। ਇਹਨਾਂ ਕਹਾਣੀਆਂ ਤੋਂ ਸਾਨੂੰ ਇੱਕ ਗੱਲ ਤਾਂ ਸਪਸ਼ਟ ਹੁੰਦੀ ਆ, ਅਮੀਰ ਲੋਕ ਪੈਸੇ ਲਈ ਸਿਰਫ ਮਿਹਨਤ ਨਹੀਂ ਕਰਦੇ, ਉਹ ਦਿਮਾਗ ਨਾਲ ਮਿਹਨਤ ਕਰਦੇ ਨੇ। ਉਹ ਸੋਚਦੇ ਨੇ, ਯੋਜਨਾ ਬਣਾਉਂਦੇ ਨੇ ਅਤੇ ਅਜਿਹਾ ਸਿਸਟਮ ਬਣਾਉਂਦੇ ਨੇ ਜੋ ਉਹਨਾਂ ਲਈ ਪੈਸਾ ਬਣਾਉਂਦਾ ਰਹਿੰਦਾ, ਜਦੋਂ ਕਿ ਉਹ ਖੁਦ ਅਗਲੀ ਵੱਡੀ ਸਮੱਸਿਆ ਬਾਰੇ ਸੋਚ ਰਹੇ ਹੁੰਦੇ ਨੇ। ਹੁਣ ਜਦੋਂ ਅਸੀਂ ਇਹ ਸਮਝ ਚੁੱਕੇ ਹਾਂ ਕਿ ਪੈਸਾ ਮਿਹਨਤ ਨਾਲ ਨਹੀਂ, ਸਗੋਂ ਦਿਮਾਗ ਨਾਲ ਬਣਦਾ, ਤਾਂ ਸਵਾਲ ਇਹ ਹੈ ਕਿ ਇਹ ਕਿਵੇਂ ਕੀਤਾ ਜਾਵੇ। ਆਓ ਚਾਰ ਅਜਿਹੇ ਫੰਡਿਆਂ ਬਾਰੇ ਗੱਲ ਕਰੀਏ ਜੋ ਤੁਹਾਡੀ ਸੋਚ ਬਦਲ ਦੇਣਗੇ। ਨੰਬਰ ਪਹਿਲਾ, ਸਮੱਸਿਆ ਲੱਭੋ ਤੇ ਹੱਲ ਦਿਓ। ਅਮੀਰ ਲੋਕ ਪੈਸੇ ਦੇ ਪਿੱਛੇ ਨਹੀਂ ਭੱਜਦੇ, ਉਹ ਸਮੱਸਿਆ ਦੇ ਪਿੱਛੇ ਭੱਜਦੇ ਨੇ। ਜਿੰਨੀ ਵੱਡੀ ਸਮੱਸਿਆ, ਓਨਾ ਵੱਡਾ ਹੱਲ ਤੇ ਓਨਾ ਵੱਡਾ ਪੈਸਾ। ਸੋਚੋ, ਓਲਾ ਤੇ ਉਬਰ ਨੇ ਕੀ ਕੀਤਾ? ਉਹਨਾਂ ਨੇ ਟੈਕਸੀ ਲੱਭਣ ਦੀ ਸਮੱਸਿਆ ਨੂੰ ਹੱਲ ਕੀਤਾ। ਜ਼ੋਮੈਟੋ ਅਤੇ ਸਵੀਗੀ ਨੇ ਖਾਣਾ ਆਰਡਰ ਕਰਨ ਦੀ ਸਮੱਸਿਆ ਹੱਲ ਕੀਤੀ। ਇਹਨਾਂ ਕੰਪਨੀਆਂ ਨੇ ਖੁਦ ਖਾਣਾ ਨਹੀਂ ਬਣਾਇਆ, ਸਿਰਫ ਇੱਕ ਸਿਸਟਮ ਬਣਾਇਆ ਜੋ ਇਹ ਸਮੱਸਿਆ ਦਾ ਹੱਲ ਸੀ। ਤੁਸੀਂ ਆਪਣੇ ਆਲੇ ਦੁਆਲੇ ਦੇਖੋ, ਲੋਕ ਕਿਸ ਚੀਜ਼ ਤੋਂ ਪਰੇਸ਼ਾਨ ਨੇ, ਕਿਹੜੀ ਚੀਜ਼ ਉਹਨਾਂ ਦਾ ਸਮਾਂ ਬਰਬਾਦ ਕਰ ਰਹੀ ਹੈ। ਜਦੋਂ ਤੁਸੀਂ ਇਹ ਸਮੱਸਿਆ ਲੱਭ ਕੇ ਉਸ ਦਾ ਹੱਲ ਦਿੰਦੇ ਹੋ ਤਾਂ ਪੈਸਾ ਆਪਣੇ ਆਪ ਤੁਹਾਡੇ ਕੋਲ ਆਉਂਦਾ। ਯਾਦ ਰੱਖੋ, ਪੈਸਾ ਸਿਰਫ ਵੈਲਿਊ ਦਾ ਸਾਈਡ ਇਫੈਕਟ ਹੈ। ਨੰਬਰ ਦੂਜਾ, ਸਿਸਟਮ ਬਣਾਓ, ਨਾ ਕਿ ਖੁਦ ਮਿਹਨਤ ਕਰੋ। ਹੁਣ ਗੱਲ ਕਰਦੇ ਹਾਂ ਉਸ ਸਭ ਤੋਂ ਵੱਡੇ ਫਰਕ ਦੀ ਜੋ ਸਖਤ ਮਿਹਨਤ ਕਰਨ ਵਾਲੇ ਅਤੇ ਅਮੀਰ ਬਣਨ ਵਾਲੇ ਲੋਕਾਂ ਦੇ ਵਿੱਚ ਹੁੰਦਾ।
ਮਿਹਨਤੀ ਇਨਸਾਨ ਹਮੇਸ਼ਾ ਖੁਦ ਕੰਮ ਕਰਦਾ ਹੈ, ਜਦੋਂ ਕਿ ਦਿਮਾਗ ਵਾਲਾ ਇਨਸਾਨ ਇੱਕ ਅਜਿਹਾ ਸਿਸਟਮ ਬਣਾਉਂਦਾ ਜਿਸ ਵਿੱਚ ਕੰਮ ਆਪਣੇ ਆਪ ਹੁੰਦਾ ਰਹਿੰਦਾ। ਇਸ ਨੂੰ ਇੱਕ ਉਦਾਹਰਨ ਨਾਲ ਸਮਝੋ। ਇੱਕ ਛੋਟਾ ਕਾਰੋਬਾਰੀ ਨੇ ਇੱਕ ਦੁਕਾਨ ਖੋਲ੍ਹੀ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੁਕਾਨ ਤੇ ਬੈਠਦਾ, ਗਾਹਕਾਂ ਨੂੰ ਚੀਜ਼ਾਂ ਵੇਚਦਾ ਅਤੇ ਪੈਸੇ ਕਮਾਉਂਦਾ। ਇਹ ਸਖਤ ਮਿਹਨਤ ਆ, ਪਰ ਉਹ ਆਪਣੀ ਦੁਕਾਨ ਨੂੰ ਛੱਡ ਕੇ ਕਿਸੇ ਛੁੱਟੀ ਤੇ ਨਹੀਂ ਜਾ ਸਕਦਾ, ਕਿਉਂਕਿ ਜਦੋਂ ਤੱਕ ਉਹ ਖੁਦ ਕੰਮ ਕਰਦਾ ਰਹੂਗਾ, ਪੈਸਾ ਆਉਂਦਾ ਰਹੂਗਾ। ਹੁਣ ਸੋਚੋ ਇੱਕ ਅਜਿਹੇ ਇਨਸਾਨ ਬਾਰੇ ਜਿਸ ਨੇ ਇੱਕ ਬਹੁਤ ਵੱਡਾ ਬ੍ਰਾਂਡ ਬਣਾਇਆ, ਜਿਸ ਦੀਆਂ 500 ਦੁਕਾਨਾਂ ਨੇ। ਕੀ ਉਹ ਹਰ ਦੁਕਾਨ ਤੇ ਖੁਦ ਬੈਠਦਾ? ਨਹੀਂ। ਉਸਨੇ ਇੱਕ ਅਜਿਹਾ ਸਿਸਟਮ ਬਣਾਇਆ ਜਿੱਥੇ ਮੈਨੇਜਰ, ਕਰਮਚਾਰੀ ਅਤੇ ਆਪਰੇਸ਼ਨ ਸਭ ਕੁਝ ਉਸਦੇ ਬਿਨਾਂ ਚੱਲਦੇ ਨੇ। ਉਸਨੇ ਸਿਰਫ ਇੱਕ ਵਾਰ ਦਿਮਾਗ ਲਾ ਕੇ ਸਿਸਟਮ ਬਣਾਇਆ ਅਤੇ ਹੁਣ ਉਹ ਸਿਸਟਮ ਉਸ ਲਈ ਪੈਸਾ ਬਣਾ ਰਿਹਾ। ਇਹ ਸਿਸਟਮ ਸਿਰਫ ਵੱਡੇ ਬਿਜ਼ਨਸ ਲਈ ਨਹੀਂ ਹੁੰਦਾ, ਤੁਸੀਂ ਇਸ ਨੂੰ ਸੋਸ਼ਲ ਮੀਡੀਆ ਤੇ ਵੀ ਬਣਾ ਸਕਦੇ ਹੋ। ਪਰ ਮੈਨੂੰ ਪਤਾ ਤੁਹਾਡੇ ਮਨ ਦੇ ਵਿੱਚ ਇੱਕ ਸਵਾਲ ਆ ਰਿਹਾ ਹੋਊਗਾ, ਸੋਸ਼ਲ ਮੀਡੀਆ ਤੇ ਆਪਣਾ ਬਿਜ਼ਨਸ ਵਿਕਸਿਤ ਕਿਵੇਂ ਕਰੀਏ, ਸ਼ੁਰੂਆਤ ਕਿੱਥੋਂ ਕਰੀਏ? ਜੇ ਤੁਹਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਇੱਕ ਸਿਸਟਮ ਕਿਵੇਂ ਬਣਾਇਆ ਜਾਵੇ ਜੋ ਤੁਹਾਡੇ ਲਈ ਆਨਲਾਈਨ ਕੰਮ ਕਰੇ, ਤਾਂ ਮੇਰੀ ਏਜੰਸੀ ਇੰਸਪਾਇਰ ਅਕੈਡਮੀ ਤੁਹਾਡੀ ਪੂਰੀ ਮਦਦ ਕਰੂਗੀ। ਅਸੀਂ ਤੁਹਾਨੂੰ ਸਿਖਾਵਾਂਗੇ ਕਿ ਕਿਵੇਂ ਆਪਣਾ ਬਿਜ਼ਨਸ ਨੂੰ ਸੋਸ਼ਲ ਮੀਡੀਆ ਤੇ ਵਿਕਸਿਤ ਕੀਤਾ ਜਾ ਸਕਦਾ ਅਤੇ ਇੱਕ ਅਜਿਹਾ ਸਿਸਟਮ ਕਿਵੇਂ ਬਣਾਇਆ ਜਾ ਸਕਦਾ ਜੋ ਤੁਹਾਡੇ ਲਈ ਕੰਮ ਕਰੇ, ਭਾਵੇਂ ਤੁਸੀਂ ਕੁਝ ਵੀ ਕਰ ਰਹੇ ਹੋਵੋ। ਸਾਡੇ ਨਾਲ ਜੁੜਨ ਲਈ, ਆਪਣੇ ਬਿਜ਼ਨਸ ਨੂੰ ਆਨਲਾਈਨ ਵਿਕਸਿਤ ਕਰਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਗਰੋ ਲਿਖ ਕੇ ਮੈਸੇਜ ਕਰੋ ਜਾਂ Description ਦੇ ਵਿੱਚ ਦਿੱਤੇ ਇੰਸਪਾਇਰ ਅਕੈਡਮੀ ਦੇ ਅਫੀਸ਼ੀਅਲ ਪੇਜ ਤੇ ਗਰੋ ਲਿਖ ਕੇ ਮੈਸੇਜ ਕਰੋ। ਨੰਬਰ ਤੀਜਾ, ਲੀਵਰੇਜ। ਲੀਵਰੇਜ ਦਾ ਮਤਲਬ ਹੈ ਦੂਜੇ ਲੋਕਾਂ ਦਾ ਸਮਾਂ, ਪੈਸਾ ਅਤੇ ਗਿਆਨ ਦੀ ਵਰਤੋਂ ਕਰਕੇ ਆਪਣੀ ਤਰੱਕੀ ਕਰਨਾ। ਅਮੀਰ ਲੋਕ ਇਹ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਉਹ ਖੁਦ ਹਰ ਕੰਮ ਨਹੀਂ ਕਰਦੇ, ਉਹ ਦੂਜੇ ਲੋਕਾਂ ਦੀ ਮਦਦ ਲੈਂਦੇ ਨੇ। ਉਦਾਹਰਨ, ਇੱਕ ਸਫਲ ਵਪਾਰੀ ਆਪਣੇ ਕੰਮ ਲਈ ਨੌਕਰ ਰੱਖਦਾ, ਉਹ ਉਹਨਾਂ ਨੂੰ ਤਨਖਾਹ ਦਿੰਦਾ, ਪਰ ਉਹਨਾਂ ਦੀ ਮਿਹਨਤ ਨਾਲ ਉਹ ਆਪਣੀ ਕਮਾਈ ਵਧਾਉਂਦਾ। ਇਸੇ ਤਰ੍ਹਾਂ ਤੁਸੀਂ ਕਿਸੇ ਸਲਾਹਕਾਰ ਦੀ ਸਲਾਹ ਲੈ ਸਕਦੇ ਹੋ ਜਾਂ ਫਿਰ ਆਪਣੇ ਪੈਸੇ ਨੂੰ ਅਜਿਹੀਆਂ ਚੀਜ਼ਾਂ ਦੇ ਵਿੱਚ ਲਗਾ ਸਕਦੇ ਹੋ ਜਿੱਥੇ ਤੁਹਾਡਾ ਪੈਸਾ ਆਪਣੇ ਆਪ ਵੱਧਦਾ ਰਹਿੰਦਾ, ਜਿਵੇਂ ਕਿ ਸ਼ੇਅਰ ਬਾਜ਼ਾਰ ਦੇ ਵਿੱਚ ਕਿਸੇ ਕੰਪਨੀ ਦਾ ਸ਼ੇਅਰ ਖਰੀਦਣਾ ਜਾਂ ਫਿਰ ਮਿਊਚੁਅਲ ਫੰਡ ਦੇ ਵਿੱਚ ਨਿਵੇਸ਼ ਕਰਨਾ। ਇਹ ਸਭ ਲੀਵਰੇਜ ਦੇ ਉਦਾਹਰਨ ਨੇ। ਨੰਬਰ ਚੌਥਾ, ਸਿੱਖਣ ਤੇ ਲਗਾਤਾਰ ਨਿਵੇਸ਼ ਕਰੋ। ਇੱਕ ਗੱਲ ਯਾਦ ਰੱਖਿਓ, ਤੁਹਾਡੇ ਦਿਮਾਗ ਦੇ ਵਿੱਚ ਜੋ ਆ ਉਹ ਤੁਹਾਡੀ ਜੇਬ ਦੇ ਵਿੱਚ ਆ ਜਾਂਦਾ। ਜਦੋਂ ਤੁਸੀਂ ਆਪਣੇ ਦਿਮਾਗ ਨੂੰ ਸਹੀ ਜਾਣਕਾਰੀ ਨਾਲ ਭਰਦੇ ਹੋ ਤਾਂ ਇਹ ਤੁਹਾਡੇ ਲਈ ਪੈਸਾ ਬਣਾਉਣ ਦੇ ਨਵੇਂ-ਨਵੇਂ ਤਰੀਕੇ ਲੱਭਦਾ। ਸਿਰਫ ਕੰਮ ਸਿੱਖਣ ਦੀ ਬਜਾਏ ਇਹ ਸਿੱਖੋ ਕਿ ਪੈਸਾ ਕਿਵੇਂ ਕੰਮ ਕਰਦਾ। ਕਿਤਾਬਾਂ ਪੜ੍ਹੋ, ਫਾਈਨੈਂਸ਼ੀਅਲ ਲਿਟਰੇਸੀ ਬਾਰੇ ਵੀਡੀਓਜ਼ ਦੇਖੋ ਅਤੇ ਸਫਲ ਲੋਕਾਂ ਦੀਆਂ ਗੱਲਾਂ ਸੁਣੋ। ਜਦੋਂ ਤੁਸੀਂ ਆਪਣੇ ਦਿਮਾਗ ਤੇ ਨਿਵੇਸ਼ ਕਰਦੇ ਹੋ ਤਾਂ ਇਹ ਤੁਹਾਨੂੰ ਜ਼ਿੰਦਗੀ ਭਰ ਦੇ ਫਾਇਦੇ ਦਿੰਦਾ। ਇਹਨਾਂ ਚਾਰ ਫੰਡਿਆਂ ਨੂੰ ਸਮਝ ਕੇ ਤੁਸੀਂ ਸਖਤ ਮਿਹਨਤ ਕਰਨ ਵਾਲੇ ਅਤੇ ਦਿਮਾਗ ਨਾਲ ਕੰਮ ਕਰਨ ਵਾਲੇ ਦੋਨਾਂ ਵਿਚਾਲੇ ਅਸਲ ਫਰਕ ਦੇਖ ਸਕੋਗੇ। ਅੱਜ ਅਸੀਂ ਸਿੱਖਿਆ ਕਿ ਪੈਸਾ ਸਿਰਫ ਸਖਤ ਮਿਹਨਤ ਨਾਲ ਨਹੀਂ, ਸਗੋਂ ਉਸ ਮਿਹਨਤ ਦੀ ਦਿਸ਼ਾ ਬਦਲ ਕੇ ਬਣਦਾ। ਇਹ ਵੀਡੀਓ ਤੁਹਾਡੀ ਮਿਹਨਤ ਦੀ ਬੇਇੱਜ਼ਤੀ ਕਰਨ ਲਈ ਨਹੀਂ ਬਣਾਈ ਗਈ, ਬਲਕਿ ਇਹ ਤੁਹਾਨੂੰ ਇਹ ਦੱਸਣ ਲਈ ਆ ਕਿ ਤੁਹਾਡੀ ਮਿਹਨਤ ਕਿਵੇਂ ਸਮਾਰਟ ਮਿਹਨਤ ਦੇ ਵਿੱਚ ਬਦਲ ਸਕਦੀ ਆ। ਯਾਦ ਰੱਖੋ, ਦੁਨੀਆ ਦੇ ਵਿੱਚ ਕੋਈ ਵੀ ਸਫਲ ਇਨਸਾਨ ਅਜਿਹਾ ਨਹੀਂ ਜਿਹਨੇ ਮਿਹਨਤ ਨਾ ਕੀਤੀ ਹੋਵੇ, ਪਰ ਉਹਨਾਂ ਦੀ ਮਿਹਨਤ ਦਾ ਤਰੀਕਾ ਵੱਖਰਾ ਸੀ। ਉਹਨਾਂ ਨੇ ਸਰੀਰਕ ਮਿਹਨਤ ਦੀ ਬਜਾਏ ਆਪਣੇ ਦਿਮਾਗ ਤੇ ਜ਼ਿਆਦਾ ਮਿਹਨਤ ਕੀਤੀ। ਇਸ ਲਈ ਹੁਣ ਜਦੋਂ ਤੁਸੀਂ ਇਹ ਵੀਡੀਓ ਦੇਖ ਚੁੱਕੇ ਹੋ, ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ, ਤੁਸੀਂ ਆਪਣੀ ਅਗਲੀ ਮਿਹਨਤ ਦਿਮਾਗ ਨਾਲ ਕਿਵੇਂ ਕਰੋਗੇ? ਜੇਕਰ ਤੁਸੀਂ ਆਪਣੇ ਬਿਜ਼ਨਸ ਨੂੰ ਆਨਲਾਈਨ ਲੈ ਕੇ ਜਾਣਾ ਚਾਹੁੰਦੇ ਹੋ ਅਤੇ ਇੱਕ ਅਜਿਹਾ ਸਿਸਟਮ ਬਣਾਉਣਾ ਚਾਹੁੰਦੇ ਹੋ ਜੋ ਤੁਹਾਡੇ ਲਈ ਕੰਮ ਕਰੇ, ਤਾਂ ਸਾਨੂੰ ਮੈਸੇਜ ਕਰਨਾ ਨਾ ਭੁੱਲਿਓ। Description ਦੇ ਵਿੱਚ ਸਾਡੇ ਪੇਜ ਦਾ ਲਿੰਕ ਦਿੱਤਾ ਗਿਆ, ਜਿੱਥੇ ਗਰੋ ਲਿਖ ਕੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।